ਕਿ ਜੋ ਸਰਕਾਰ ਵੱਲੋਂ ਇਮੀਡੀਏਟ ਰਿਲੀਫ ਜਿਹੜਾ ਹੋ ਸਕਦਾ, ਉਹ 2-3 ਦਿਨਾਂ ਦੇ ਵਿੱਚ ਕਰਵਾ ਕੇ ਦੇਣ।
2-3 ਦਿਨ ਪਹਿਲਾਂ ਬਾਲਿਆਂ ਦੀ ਛੱਤ ਜਿਹੜੀ ਆ ਉਹ ਡਿੱਗ ਪਈ, ਲੇਕਿਨ ਖੁਦਾ ਦਾ ਖਾਸਤਾ ਕਿ ਉੱਥੇ ਕੋਈ ਇਹੋ ਜਿਹਾ ਜਾਨੀ ਨੁਕਸਾਨ ਨਹੀਂ ਹੋਇਆ।
ਪ੍ਰਧਾਨ ਮੰਤਰੀ ਸਕੀਮ ਹੈ ਜਿਹੜੀ, ਉਹ ਵੀ ਇਹਨਾਂ ਨੇ ਅਪਲਾਈ ਕੀਤਾ ਹੈ, ਉਹਦਾ ਡਾਇਰੀ ਨੰਬਰ ਅਸੀਂ ਦੇਖ ਲੈਂਦੇ ਹਾਂ। ਉਹ ਜਿਹੜਾ ਕੇਸ ਹੈ ਇਹਨਾਂ ਦਾ ਕਿਉਂ ਨਹੀਂ ਹੋ ਪਾਇਆ?
ਬੇਟੀਆਂ ਨੇ ਇਹਨਾਂ ਦੀਆਂ, ਦੋ ਬੇਟੇ ਨੇ ਔਰ ਉਹਨਾਂ ਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਸੰਭਾਲਣਾ ਬੜਾ ਮੁਸ਼ਕਲ ਆ।
ਅੱਜ ਮੌਕੇ ਤੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਦੇ ਵੱਲੋਂ ਵੀ ਰਾਹਤ ਨੂੰ ਲੈ ਕੇ ਕੋਈ ਗੱਲਬਾਤ ਕੀਤੀ?
ਜੀ, ਉਹਨਾਂ ਨੇ ਡੀਸੀ ਸਾਹਿਬ ਨੂੰ ਮੈਂ ਦੱਸਿਆ ਕਿ ਕਾਲ ਕੀਤਾ ਔਰ ਤਕਰੀਬਨ ਸ਼ਾਇਦ ਲੱਖ ਸਵਾ ਲੱਖ ਰੁਪਇਆ ਇਮੀਡੀਏਟ ਰਿਲੀਫ ਮਿਲਦਾ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹ ਚੈੱਕ ਮਿਲ ਜੇ ਇਹਨਾਂ ਨੂੰ।
ਮੇਰੇ ਹਲਕੇ ਪੱਛਮੀ ਦੇ ਵਿੱਚ ਰਾਮਨਗਰ ਕਲੋਨੀ ਦੇ ਵਿੱਚ ਮਹੇਸ਼ ਜੀ ਦਾ ਜਿਹੜਾ ਮਕਾਨ ਆ, ਬਾਲਿਆਂ ਦੀ ਛੱਤ ਸੀ, ਛੋਟੇ ਛੋਟੇ ਬੱਚੇ ਆ ਤੇ ਪਰ 2-3 ਦਿਨ ਪਹਿਲਾਂ ਬਾਲਿਆਂ ਦੀ ਛੱਤ ਜਿਹੜੀ ਆ ਉਹ ਡਿੱਗ ਪਈ, ਲੇਕਿਨ ਖੁਦਾ ਦਾ ਖਾਸਤਾ ਕਿ ਉੱਥੇ ਕੋਈ ਇਹੋ ਜਿਹਾ ਜਾਨੀ ਨੁਕਸਾਨ ਨਹੀਂ ਹੋਇਆ। ਜੋ ਬਾਕੀ ਕੁਦਰਤੀ ਕਰੋਪੀ ਤਾਂ ਸਾਰੇ ਪੰਜਾਬ 'ਤੇ ਹੀ ਚੱਲਦੀ ਪਈ ਹੈ, ਕਿਉਂਕਿ ਦੇਖੀਏ ਤਾਂ ਹੜ੍ਹਾਂ ਦੇ ਨਾਲ ਜਿੰਨਾ ਨੁਕਸਾਨ ਹੋਇਆ ਉਹ ਵੀ ਕਦੀ ਪੂਰਾ ਨਹੀਂ ਕੀਤਾ ਜਾ ਸਕਦਾ, ਲੇਕਿਨ ਫਿਰ ਵੀ ਅਸੀਂ ਦੁੱਖ ਸੁੱਖ ਦੀ ਘੜੀ ਦੇ ਵਿੱਚ ਇਹਨਾਂ ਆਪਣੇ ਵਸਨੀਕਾਂ ਦੇ ਨਾਲ ਖੜ੍ਹੇ ਹਾਂ। ਅੱਜ ਉਹਨਾਂ ਨੂੰ ਮਾਲੀ ਮਦਦ ਵੀ ਦਿੱਤੀ ਹੈ ਅਤੇ ਉਹਨਾਂ ਨੂੰ ਜਿਹੜੀਆਂ ਛੱਤਾਂ ਦੀ ਰਿਪੇਅਰ ਵੀ ਸਾਡੇ ਲੋਕਲ ਆਪਣੇ ਦੋਸਤ ਨੇ ਉਹ ਕੰਮ ਕਰਵਾ ਰਹੇ ਨੇ ਅਤੇ ਅਸੀਂ ਵੀ ਆਪਣੇ ਵੱਲੋਂ ਜਿਹੜੀ ਉਹਨਾਂ ਦੀ ਬਾਲਿਆਂ ਦੀ ਛੱਤਾਂ ਦੇ ਫਾਰਮ ਉਹ ਭਰ ਕੇ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਮਾਲੀ ਮਦਦ ਦੇ ਕੇ ਉਹਨਾਂ ਦੀਆਂ ਲੈਂਟਰ ਵਾਲੀ ਛੱਤ ਪਵਾ ਦਿਆਂਗੇ ਅਤੇ ਵਧੀਆ ਘਰ ਬਣਾ ਕੇ ਦਿਆਂਗੇ, ਉਹਨਾਂ ਨੂੰ ਮੈਂ ਆਸ਼ਵਾਸਨ ਦਿੱਤਾ। ਲੇਕਿਨ ਜਿਹੜੇ ਉਹਨਾਂ ਦਾ ਗਰੀਬ ਪਰਿਵਾਰ ਹੈ, ਸੋ ਇਸ ਪਰਿਵਾਰ ਦੀ ਮਦਦ ਵਾਸਤੇ ਹੋਰ ਵੀ ਇਲਾਕੇ ਦੇ ਮੋਹਤਬਰ ਸੱਜਣ ਜਿਹੜੇ ਇੱਥੇ ਇਕੱਠੇ ਹੋਏ ਅਤੇ ਹਰ ਸੱਜਣ ਆਪਣੇ ਤਰਫੋਂ ਕੋਈ ਨਾ ਕੋਈ ਇਹਨਾਂ ਦੀ ਮਦਦ ਜ਼ਰੂਰ ਕਰ ਰਿਹਾ ਅਤੇ ਪਰਿਵਾਰ ਨੇ ਅਸੀਂ ਨਾਲ ਖੜ੍ਹੇ ਹਾਂ। ਪਰਿਵਾਰ ਨੂੰ ਪੂਰਾ ਯਕੀਨ ਦਿਵਾਇਆ ਕਿ ਤੁਹਾਡੀ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਛੱਤ ਉਹ ਬਦਲਾ ਕੇ ਅਸੀਂ ਲੈਂਟਰ ਪਵਾ ਕੇ ਦੇਵਾਂਗੇ।
ਸੀ ਸੀਮਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ?
ਰਾਮਨਗਰ ਕਲੋਨੀ, 4 ਨੰਬਰ ਗਲੀ।
ਤੇ ਕੀ ਹੋਇਆ ਕੀ ਸੀ?
ਜੀ, ਸਾਡੀ ਬਾਰਿਸ਼ ਦੇ ਕਾਰਨ ਛੱਤ ਡਿੱਗ ਚੁੱਕੀ ਸੀਗੀ। ਨਿੱਕੇ ਨਿੱਕੇ ਬੱਚੇ ਆ ਅਤੇ ਕੋਈ ਦੇਖਭਾਲ ਵਾਲਾ ਨਹੀਂ ਹੈਗਾ ਸਾਡੇ।
ਆਹ ਜਿਹੜਾ ਭਾਰੀ ਬਰਸਾਤ ਹੋਈ ਪਿੱਛੇ, ਉਹਦੇ ਦੌਰਾਨ ਛੱਤ ਡਿੱਗ ਗਈ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਹਾਂਜੀ। ਹਾਂਜੀ, ਸਾਡੀ ਛੱਤ। ਨਹੀਂ, ਹਜੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਬਾਕੀ ਸਾਰਾ ਮੇਰਾ ਸਮਾਨ ਸਾਰਾ ਖਰਾਬ ਹੋ ਗਿਆ।
ਤੇ ਮੌਕੇ ਦੇ ਉੱਤੇ ਤੁਹਾਡੇ ਇਲਾਕੇ ਦੇ ਕੌਂਸਲਰ ਆਏ ਆ, ਅੱਜ ਐਮਐਲਏ ਸਾਹਿਬ ਵੀ ਆਏ, ਕੀ ਆਸ਼ਵਾਸਨ ਦੇ ਕੇ ਗਏ?
ਉਹੀ ਕਹਿੰਦੇ ਕਿ ਕਰਾਂਗੇ ਮਦਦ ਥੋੜ੍ਹੀ ਬਹੁਤੀ।
ਹੁਣ ਮਦਦ ਕਰ ਰਹੇ ਆ?
ਹਾਂਜੀ।
ਮਕਾਨ ਬਣਵਾ ਰਹੇ, ਤੁਹਾਡੀ ਛੱਤ ਪਵਾ ਰਹੇ ਦੁਬਾਰਾ?
ਹਾਂਜੀ।
ਕੀ ਕਹਿਣਾ ਚਾਹੋਗੇ ਕੌਂਸਲਰ ਸਾਹਿਬ ਬਾਰੇ?
ਕਰਾ ਦੇਣਗੇ ਤਾਂ ਬਹੁਤ ਬਹੁਤ ਧੰਨਵਾਦ ਹੋਏਗਾ ਇਹਨਾਂ ਦਾ।
ਹੋਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਕਰਦੇ ਕਿ ਸਾਡਾ ਲੈਂਟਰ ਪੈ ਜਾਵੇ ਬਸ, ਹੋਰ ਕੁਛ ਨਹੀਂ ਸਾਨੂੰ।
ਕੀ ਕਹਿਣਾ?
ਰਾਮਨਗਰ ਕਲੋਨੀ ਦੇ ਵਿੱਚ ਇੱਕ ਜ਼ਰੂਰਤਮੰਦ ਪਰਿਵਾਰ ਸੀ ਔਰ ਸਾਨੂੰ ਪਤਾ ਲੱਗਾ ਇਹਨਾਂ ਦੀ ਛੱਤ ਗਿਰ ਗਈ ਹੈ ਔਰ ਮੌਕੇ ਦੇ ਉੱਤੇ ਇਲਾਕੇ ਦੇ ਐਮਐਲਏ ਸਾਹਿਬ ਨੂੰ ਰਿਕੁਐਸਟ ਕੀਤੀ ਅਸੀਂ, ਉਹ ਆਏ ਨੇ ਔਰ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਨੇ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਜੋ ਸਰਕਾਰ ਵੱਲੋਂ ਇਮੀਡੀਏਟ ਰਿਲੀਫ ਜਿਹੜਾ ਹੋ ਸਕਦਾ, ਉਹ 2-3 ਦਿਨਾਂ ਦੇ ਵਿੱਚ ਕਰਵਾ ਕੇ ਦੇਣ। ਮੈਨੂੰ ਇਹਨਾਂ ਨੇ ਦੱਸਿਆ ਕਿ ਜਿਹੜੀ ਪ੍ਰਧਾਨ ਮੰਤਰੀ ਸਕੀਮ ਹੈ ਜਿਹੜੀ, ਉਹ ਵੀ ਇਹਨਾਂ ਨੇ ਅਪਲਾਈ ਕੀਤਾ ਹੈ, ਉਹਦਾ ਡਾਇਰੀ ਨੰਬਰ ਅਸੀਂ ਦੇਖ ਲੈਂਦੇ ਹਾਂ। ਉਹ ਜਿਹੜਾ ਕੇਸ ਹੈ ਇਹਨਾਂ ਦਾ ਕਿਉਂ ਨਹੀਂ ਹੋ ਪਾਇਆ, ਉਹ ਵੀ ਅਸੀਂ ਦੇਖਦੇ ਹਾਂ ਵੀ ਜਲਦੀ ਤੋਂ ਜਲਦੀ ਹੋ ਸਕੇ। ਉਹ ਮੁਆਵਜ਼ਾ ਵੀ ਜਿਹੜਾ ਹੈਗਾ ਇਹਨਾਂ ਦਾ 2-2.5 ਲੱਖ ਰੁਪਇਆ ਜਿੰਨਾ ਵੀ ਬਣਦਾ ਹੋਏਗਾ, ਇਹਨਾਂ ਨੇ ਡਾਇਰੀ ਨੰਬਰ ਦੇਤਾ, ਉਹ ਵੀ ਅਸੀਂ 55 40 ਉਹ ਵੀ ਅਸੀਂ ਕਰਵਾ ਕੇ ਦਾਂਗੇ। ਹੋਰ ਵੀ ਜੋ ਫੈਮਿਲੀ ਨੂੰ ਸਪੋਰਟ ਹੋ ਸਕਦਾ ਸਾਡੇ ਵੱਲੋਂ, ਅਸੀਂ ਫੈਮਿਲੀ ਦੇ ਨਾਲ ਖੜ੍ਹੇ ਹਾਂ। ਇਹ ਸਾਡੇ ਵਾਰਡ ਦੇ ਰੈਜ਼ੀਡੈਂਟ ਨੇ, ਅਸੀਂ ਇਹਨਾਂ ਦੀ ਮਦਦ ਕਰਾਂਗੇ।
ਅੱਜ ਮੌਕੇ ਦੇ ਉੱਤੇ ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਦੇ ਵੱਲੋਂ ਵੀ ਰਾਹਤ ਨੂੰ ਲੈ ਕੇ ਕੋਈ ਗੱਲਬਾਤ ਕੀਤੀ?
ਜੀ, ਉਹਨਾਂ ਨੇ ਡੀਸੀ ਸਾਹਿਬ ਨੂੰ ਮੈਂ ਦੱਸਿਆ ਕਿ ਕਾਲ ਕੀਤਾ ਔਰ ਤਕਰੀਬਨ ਸ਼ਾਇਦ ਲੱਖ ਸਵਾ ਲੱਖ ਰੁਪਇਆ ਇਮੀਡੀਏਟ ਰਿਲੀਫ ਮਿਲਦਾ। ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹ ਚੈੱਕ ਮਿਲ ਜੇ ਇਹਨਾਂ ਨੂੰ। ਜਿਹੜਾ ਸਰਕਾਰੀ ਲੈਂਟਰਾਂ ਦਾ ਜਿਹੜਾ ਸੈਂਟਰ ਗੌਰਮੈਂਟ ਵਾਲਾ, ਉਹ ਵੀ ਜਲਦੀ ਤੋਂ ਜਲਦੀ ਕਨਫਰਮ ਕਰ ਲੈਂਦੇ ਹਾਂ ਕੱਲ੍ਹ ਵਰਕਿੰਗ ਟਾਈਮ ਦੇ ਵਿੱਚ ਵੀ ਇਹ ਕਦੋਂ ਪਾਸ ਹੋਣੇ ਆ। ਰਿਕੁਐਸਟ ਕਰਕੇ ਜਲਦੀ ਉਹ ਪਾਸ ਕਰਾ ਕੇ ਇਹਨਾਂ ਦਾ ਕੰਮ ਕਰਵਾ ਕੇ ਦਾਂਗੇ ਅਸੀਂ। ਕੁਝ ਦੇਖਿਆ ਹੈ ਕਿ ਜਿੰਨੀ ਦੇਰ ਤੱਕ ਇਹਨਾਂ ਦਾ ਰਿਪੇਅਰ ਦਾ ਕੰਮ ਚੱਲ ਰਿਹਾ, ਔਰ ਬੜੇ ਦੁੱਖ ਦੀ ਗੱਲ ਹੈ ਕਿ ਮੇਰੀ ਨੌਲੇਜ ਦੇ ਵਿੱਚ ਅੱਜ ਹੀ ਆਇਆ ਕਿ ਇਹ ਬਾਹਰ ਗਲੀ ਦੇ ਵਿੱਚ ਸੋ ਰਹੇ ਆ ਰਾਤ। ਔਰ ਅਸੀਂ ਗੱਲ ਕੀਤੀ ਹੈ, ਸਾਡੇ ਦੋਸਤ ਨੇ, ਉਹਨਾਂ ਦਾ ਇੱਕ ਐਕਸਟਰਾ ਘਰ ਹੈ ਇੱਥੇ, ਮੋਹਿਤ ਜੀ, ਔਰ ਉਹਨਾਂ ਨੇ ਕਿਹਾ ਜਿੰਨੀ ਦੇਰ ਤੱਕ ਇਹਨਾਂ ਦਾ ਕੰਮ ਨਹੀਂ ਰਿਪੇਅਰ ਨਹੀਂ ਹੁੰਦੀ, ਮਕਾਨ ਪ੍ਰੋਪਰ ਰਹਿਣ ਲਾਇਕ ਨਹੀਂ ਹੁੰਦਾ, ਉਹ ਆਪਣੇ ਘਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਦੇ ਦਿੰਦੇ ਆ ਕੀਸ ਔਰ ਇਹ ਉਨੀ ਦੇਰ ਤੱਕ ਉੱਥੇ ਰਹਿ ਸਕਦੇ ਆ।
ਇਹ ਮਦਦ ਇਹਨਾਂ ਦੀ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਇਹ ਪਰਿਵਾਰ ਆਲਰੇਡੀ ਕੋਈ ਕੰਮ ਤਾਂ ਕਰ ਨਹੀਂ ਰਿਹਾ, ਕਦੀ ਕਿਤੇ ਦਿਹਾੜੀ ਲੱਗ ਜਾਏ ਤੇ ਲੱਗ ਜਾਏ। ਅਸੀਂ ਵੀ ਚਾਹੁੰਦੇ ਗੌਰਮੈਂਟ ਨੂੰ ਔਰ ਵਿਰਾਟ ਜੀ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਜਿੰਨੀ ਜਲਦੀ ਤੋਂ ਜਲਦੀ ਇਹਨਾਂ ਦੀ ਸਪੋਰਟ ਹੋ ਸਕੇ ਕੀਤੀ ਜਾਵੇ।
ਲੱਗਦਾ ਕੁਦਰਤ ਦੀ ਮਾਰ ਪਈ ਆ ਤੇ ਸਾਰਿਆਂ ਨੂੰ ਰਲ ਕੇ ਮਦਦ ਕਰਨੀ ਚਾਹੀਦੀ ਹੈ।
ਹਾਂਜੀ, ਬਿਲਕੁਲ ਜੀ, ਬਹੁਤ ਜ਼ਿਆਦਾ ਇਹਨਾਂ ਦਾ ਨੁਕਸਾਨ ਹੋਇਆ। ਇਹ ਵਿਚਾਰੇ 4 ਦਿਨ 5 ਦਿਨ ਹੋ ਗਏ ਕੰਟੀਨਿਊ ਗਲੀ ਦੇ ਵਿੱਚ ਹੀ ਆਪਣਾ ਅਰੇਂਜ ਕਰ ਰਹੇ ਸਾਰਾ, ਅਤੇ ਬੜੀ ਮੁਸ਼ਕਲ ਹੋ ਰਹੀ ਹੈ ਇਹਨਾਂ ਨੂੰ। ਛੋਟੇ ਛੋਟੇ ਬੱਚੇ ਨੇ, ਦੋ ਬੇਟੀਆਂ ਨੇ ਇਹਨਾਂ ਦੀਆਂ, ਦੋ ਬੇਟੇ ਨੇ, ਔਰ ਉਹਨਾਂ ਨੂੰ ਤੁਹਾਨੂੰ ਪਤਾ ਅੱਜ ਕੱਲ੍ਹ ਸੰਭਾਲਣਾ ਬੜਾ ਮੁਸ਼ਕਲ ਆ। ਅਤੇ ਅਸੀਂ ਇਹਨਾਂ ਅੱਗੇ ਫਿਰ ਦੁਬਾਰਾ ਰਿਕੁਐਸਟ ਕਰਨੇ ਆ ਵਿਰਾਟ ਜੀ ਅੱਗੇ, ਐਮਐਲਏ ਸਾਹਿਬ, ਕਿ ਇਹਨਾਂ ਦਾ ਕੰਮ ਜਿੰਨੀ ਜਲਦੀ ਹੋ ਸਕਦਾ ਇਹਨਾਂ ਨੂੰ ਸਪੋਰਟ ਕੀਤੀ ਜਾਵੇ।